ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ, ਜੋ ਪਿਛਲੇ ਦਿਨੀ ਆਪਣੇ rampura ਪਿੰਡ ਕਬੱਡੀ ਵਾਲੇ ਪਲੇਅਰਾਂ ਨੂੰ ਕਿੱਟਾਂ ਵੰਡੀਆਂ ਸੀ ਆਪਣੇ ਭਰਾ ਲੱਖੀ ਲਹਿਰਾ ਦੀ ਯਾਦ ਨੂੰ ਸਮਰਪਿਤ, ਕਿਉਂਕਿ ਆਪਣਾ ਭਰਾ ਬਈ ਆਪਣੇ ਪਿੰਡ ਕਬੱਡੀ ਦਾ ਟੂਰਨਾਮੈਂਟ ਆ ਜੇ ਕ੍ਰਿਕਟ ਦਾ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ, ਆਪਾਂ ਤੋਂ ਕਦੇ ਬੰਦੇ ਨੇ ਰੁਪਈਆ ਨਹੀਂ ਲਿਆ ਸੀ। ਤੇ ਭਰਾਵਾਂ ਨੂੰ ਬਈ ਯਾਦ ਰੱਖਣਾ ਉਹ ਆਪਣੇ ਤੇ ਹੁੰਦਾ ਵੀ ਆਪਾਂ ਉਹਨਾਂ ਨੂੰ ਭੁੱਲਦੇ ਹਾਂ ਕਿ ਆਪਾਂ ਯਾਦ ਰੱਖਦੇ ਹਾਂ। ਤੇ ਅੱਜ ਵੀ ਭਰਾ ਸਾਡੇ ਦਿਲ ਦੇ ਵਿੱਚ ਆ ਬਈ, ਜਦੋਂ ਉਹਨਾਂ ਦੇ ਮਾਂ ਪਿਓ ਨੂੰ ਦੇਖਦੇ ਆ ਹਨਾ, ਦੇਖ ਕੇ ਬਸ ਸ਼ਬਦ ਬਿਆਨ ਨਹੀਂ ਹੁੰਦੇ, ਦੁੱਖ ਬਹੁਤ ਲੱਗਦਾ। ਤੇ ਜਦੋਂ ਬੱਚੇ ਗਰਾਊਂਡਾਂ ਦੇ ਵਿੱਚ ਉਹਦੇ ਕਿੱਟਾਂ ਉਹਦੇ ਵਾਲੀਆਂ ਪਾ ਕੇ ਜਾਣਗੇ ਬਾਈ, ਇਹਨਾਂ ਨੂੰ ਵੀ ਹੌਸਲਾ ਮਿਲਣਾ, ਤੇ ਉਹ ਭਰਾ ਨੂੰ ਜਦੋਂ ਉਹਦੇ ਕਿੱਟਾਂ ਉਹਦੇ ਮਾਂ ਪਿਓ ਦੇਖਣਗੇ ਗਰਾਊਂਡ ਦੇ ਵਿੱਚ, ਉਹਨਾਂ ਨੂੰ ਬੁਲਾਉਂਦੇ ਆ, ਹਰ ਥਾਂ ਜਾਂਦੇ ਆ, ਤਾਂ ਉਹਨਾਂ ਨੂੰ ਵੀ ਲੱਗਦਾ ਵੀ ਸਾਡਾ ਪੁੱਤ ਇੱਥੇ ਵੀ ਮੌਜੂਦ ਹੈਗਾ। ਤੇ ਅੱਜ ਵੀ ਜਿਹੜੇ ਬੱਚੇ ਰਹਿ ਗਏ ਸੀ ਉਹਦੇ rampura ਪਿੰਡ ਕਿੱਟਾਂ ਵੱਲੋਂ, ਅੱਜ ਉਹਨਾਂ ਨੂੰ ਕਿੱਟਾਂ ਦੁਬਾਰੇ ਵੰਡਣ ਜਾ ਰਹੇ ਹਾਂ। ਸੱਤ ਕਿੱਟਾਂ ਪਹਿਲਾਂ ਵੰਡਤੀਆਂ ਸੀ। ਵੀਡੀਓ ਪਾਉਣ ਦਾ ਬਾਈ ਕੋਈ ਵਿਖਾਵਾ ਨਹੀਂ ਜਾਂ ਕੋਈ ਵਿਊ ਦਾ ਚੱਕਰ ਨਹੀਂ, ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਬਹੁਤ ਸਾਰੇ ਭਰਾ ਪਿਆਰ ਕਰਦੇ ਆ, ਬਹੁਤ ਵਿਊ ਆਉਂਦੇ ਆ। ਇੱਕ ਤਾਂ ਪਾਈ ਆ ਬਾਈ ਵੀ ਜਵਾਕਾਂ ਨੂੰ ਸਪੋਰਟ ਕਰਿਆ ਕਰੋ। ਜਿੱਦੇ ਉਹਦੇ ਪਹਿਲੇ ਦਿਨ ਆਏ ਅਸੀਂ ਗਰਾਊਂਡ ਦੇ ਵਿੱਚ ਬੱਚੇ ਘੱਟ ਸੀਗੇ, ਤੇ ਉਦੋਂ ਬਾਅਦ ਬੱਚੇ ਬਹੁਤ ਆਉਣ ਲੱਗ ਗਏ, ਤੇ ਭਰਾ ਨੇ ਸਾਡੇ ਨੇ ਡਾਈਟ ਵੀਰੇ ਪਹੁੰਚਦੀ ਕਰਤੀ ਸੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਖੁਰਾਕ ਆਪਦੇ ਵੱਲੋਂ ਪਹੁੰਚਦੀ ਕਰਾਂਗੇ ਤੇ ਕਿੱਟਾਂ ਦੇਣ ਜਾ ਰਹੇ ਹਾਂ ਬਾਈ। ਜਗ ਤੇ ਬੋਲ ਬਾਈ ਨਾ
ਆਪਣਾ ਇਹ ਹੈਗਾ ਭਵਦੀਪ।
ਭਵਦੀਪ ਆ ਜਾਓ ਬਾਈ। ਲੈ ਬਾਈ ਇੱਕ ਗੱਲ ਸੁਣ ਲੈ ਬਾਈ, ਬਣ ਕੇ ਖੇਡਣਾ ਹੈਗਾ, ਨਸ਼ਾ ਨਹੀਂ ਕਰਨਾ ਚੰਗਾ, ਤੇ ਗਰਾਊਂਡ ਨੂੰ ਬਹੁਤ ਪਿਆਰ ਕਰਨਾ, ਜਿਹੜਾ ਬੰਦਾ ਤੁਹਾਨੂੰ ਕੋਈ ਵੀ ਸਿਖਾਉਂਦਾ ਉਹਦੀ ਪੂਰੀ ਇੱਜ਼ਤ ਕਰਨੀ ਹੈ, ਠੀਕ ਹੈ। ਅਗਲਾ ਬਾਈ ਜੀਤਾ ਬਾਈ,
ਆ ਜੀਤਾ, ਜੀਤਾ, ਦਲਜੀਤ,
ਲਓ ਬਾਈ ਬਹਿ ਜਾ ਕਰੋ ਨਾਲ ਦੀ ਨਾਲ। ਅਗਲਾ ਬੋਲੋ ਗੋਪਾਲ ਬਾਈ,
ਦਲਜੀਤ। ਅੱਛਾ, ਇਹਦੀ ਹੈ ਮੁੰਡੇ ਦੀ।
ਆ ਜਾਓ ਬਾਈ।
ਆ ਦੇ, ਆਲੇ ਹਰਮਨ ਨੂੰ ਦੇ ਦੇ।
ਹਰਮਨ ਆ ਜਾਓ ਬਾਈ, ਲਓ ਜੀ। ਹਾਂ ਹਾਂ
ਉਧਰ ਨੂੰ ਮੂੰਹ ਕਰ।
ਲੱਖਾ ਆ ਜਾਓ ਬਾਈ।
ਉਹ ਖੜਾ, ਉਹਨੂੰ ਪਾ ਦੇ।
ਲੱਖੇ ਦੀ ਕਿੱਟ ਬਾਈ ਜੇ ਨਹੀਂ ਹੈਗਾ ਤਾਂ ਫੜ ਲਓ।
ਮਨਿੰਦਰ ਨੱਤ,
ਮਨਿੰਦਰ ਆ ਜਾਓ ਬਾਈ, ਮਨਿੰਦਰ ਨੱਤ। ਲੈ ਬਾਈ
ਲਖਵੀਰ,
ਲਖਵੀਰ ਬਾਈ ਆ ਲਓ, ਦੀ ਕਿੱਟ ਹੀ ਫੜ ਲਓ ਫਿਰ।
ਗਗਨ,
ਇਕੱਠੀਆਂ ਕਰ ਲਓ ਇੱਥੇ ਲਿਫਾਫੇ 'ਚ, ਕੱਲ ਨੂੰ ਮੈਂ
ਗਗਨ ਬਾਈ, ਗਗਨ
ਏਕਮ,
ਏਕਮ ਬਾਈ ਇੱਕ ਨੰਬਰ, ਵੈਰੀ ਗੁੱਡ।
ਸ਼ਾਬਾਸ਼।
ਕਿੰਨੀ ਉਮਰ ਆ ਪੁੱਤ ਤੇਰੀ?
ਗਿਆਰਾਂ ਜੀ।
ਗਿਆਰਾਂ ਸਾਲ। ਕਿੰਨਾ ਵਜਨ ਖੇਡਣਾ ਕਬੱਡੀ ਦਾ?
ਹਾਂਜੀ, ਬੱਤੀ ਕਿਲੋ ਜੀ।
ਬੱਤੀ ਕਿਲੋ, ਠੀਕ ਹੈ। ਆਹ ਬੰਦਾ ਕਿਹੜਾ ਰਹਿ ਗਿਆ ਆਪਣਾ? ਗਗਨ।
ਗਗਨ, ਇਹਦੀ ਫੜਾ ਦੇ।
ਚਲੋ ਆਦੀ ਕਿੱਟ ਹੀ ਫੜ ਲਓ। ਤੇ ਬਾਕੀ ਬਾਈ ਅਸੀਂ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਆਪਦਾ ਟਾਈਮ ਅੱਜ ਕੱਲ੍ਹ ਬਹੁਤ ਔਖਾ ਨਿਕਲਦਾ, ਕੰਮਾਂ ਕਰਨ ਦੇ ਵਿੱਚ ਹਰ ਇੱਕ ਬੰਦਾ ਬਿਜੀ ਆ। ਤੇ ਇੱਕ ਬਾਈ ਸਰਜੀਤ ਤੇ ਬਾਈ ਜੀ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ, ਬੱਚਿਆਂ ਨੂੰ ਟਾਈਮ ਦਿੰਦੇ ਆ, ਗਰਾਊਂਡ ਨਾਲ ਜੁੜੇ ਪਏ ਆ। ਬਾਕੀ ਸਾਡੇ ਵੱਲੋਂ ਜਿੰਨਾ ਹੋਇਆ ਸੀ ਇਹਨਾਂ ਦਾ ਵੀ ਟੂਰਨਾਮੈਂਟ ਤੇ ਕਿਸੇ ਤੇ ਵੀ ਇੱਕ ਸਨਮਾਨ ਕਰਨਾ, ਜਿਹਦੇ ਨਾਲ ਇਹਨਾਂ ਨੂੰ ਵੀ ਹੌਸਲਾ ਮਿਲੇ ਤੇ ਹੋਰ ਜਵਾਕਾਂ ਨੂੰ ਇਹ ਗਰਾਊਂਡ ਦੇ ਨਾਲ ਜੋੜਨ। ਧੰਨਵਾਦ ਜੀ ਸਾਰੇ ਭਰਾਵਾਂ ਦਾ ਜੋ ਆਪਣੇ।
ਤੁਹਾਡੀ ਇਹ ਵੀਡੀਓ ਦੇ ਰਾਹੀਂ ਮੈਂ ਪੇਸ਼ ਕਰਨਾ ਚਾਹੁੰਦਾ ਵੀ ਜਿੰਨੇ ਵੀ ਬੱਚੇ ਖੇਡਦੇ ਆ, ਵੱਧ ਤੋਂ ਵੱਧ ਆ ਕੇਸਧਾਰੀ ਹੋਵੋ, ਆਪਦਾ ਪਟਕੇ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਖੇਡੋ। ਬੱਚਿਆਂ ਨੂੰ ਮੇਰੀ ਬੇਨਤੀ ਹੈ ਵੀ ਅੱਜ ਤੋਂ ਬਾਅਦ ਕਿਸੇ ਨੇ ਖੇਡਣ ਵਾਲੇ ਨੇ ਬਹੁਤ ਘੱਟ ਤੋਂ ਘੱਟ ਵਾਲ ਨਹੀਂ ਮਨਾਉਣੇ ਹੈਗੇ। ਮੇਰੀ ਇਹੀ ਖੁਆਇਸ਼ ਹੈ ਵੀ ਸਿੱਖੀ ਰੂਪ ਦੇ ਵਿੱਚ ਬੱਚੇ ਖੇਡਣ, ਤੰਦਰੁਸਤੀਆਂ ਨਾਲ, ਨਸ਼ਿਆਂ ਤੋਂ ਪ੍ਰੇਰਿਤ ਰਹਿਣ ਤੇ ਟਾਈਮ ਨਾਲ ਆਪਦੀ ਖੁਰਾਕ ਲਓ ਤੇ ਟਾਈਮ ਨਾਲ ਆ ਕੇ ਖੇਡਣ। ਇਹੀ ਮੇਰੀ ਬੇਨਤੀ ਹੈ ਸਾਰੇ ਬੱਚਿਆਂ ਨੂੰ ਖੇਡਣ ਵਾਲਿਆਂ ਨੂੰ।
ਬਾਕੀ ਬਾਈ ਜੀ ਹੋਰ ਖੁਰਾਕ ਦਾ ਤੁਹਾਡੇ ਕੋਲੇ ਕਿਹੜੀ ਚੀਜ਼ ਦੀ ਲੱਗਦੀ ਤੁਹਾਨੂੰ ਘਾਟ, ਬੱਚਿਆਂ ਨੂੰ ਵੱਧ ਚੀਜ਼ ਦੀ ਲੋੜ ਆ ਖੁਰਾਕ ਖਾਣ ਵਾਲੀ ਚੀਜ਼ ਦੀ?
ਖੁਰਾਕ ਤਾਂ ਜੀ ਇਹ ਜਿਹੜੀ ਤੁਸੀਂ ਦਿੱਤੀ ਹੈ ਇਹੀ ਖਵਾਉਂਦੇ ਆ ਜੀ ਅਸੀਂ, ਵਧੀਆ ਖੁਸ਼ ਹੋ ਕੇ ਖਾਂਦੇ ਆ ਬੱਚੇ।
ਠੀਕ ਹੈ ਜੀ। ਹੋਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਵੀ ਕਿਹੜੀ ਚੀਜ਼ ਦੇ ਲੱਗਦਾ ਵੀ ਆਪਾਂ ਉਹਨਾਂ ਨੂੰ ਫਰਕ ਪਵੇ ਇਹਨਾਂ ਨੂੰ?
ਉਹ ਆਪਾਂ ਡਾਕਟਰ ਸਰਜੀਤ ਸਿੰਘ ਨਾਲ ਰਾਏ ਕਰਕੇ ਦੱਸਾਂਗੇ ਵੀ ਕਈ ਜੇ ਜ਼ਿਆਦਾ ਪ੍ਰੋਟੀਨ ਦਿੰਦੀ ਹੈ ਚੀਜ਼। ਇਹ ਡੇਲੀ ਜੀ ਆ ਜਾਂਦੇ ਆ ਤਕਰੀਬਨ, ਅੱਜ ਤਾਂ ਇਹਨਾਂ ਦੇ ਵਿੱਚੋਂ ਹਾਲੇ ਤਾਂ ਇਹ ਵੀ ਤੀਜਾ ਕੁ ਹਿੱਸਾ ਹੀ ਆਏ ਆ, ਦੂਜੇ ਖੇਡਣ ਵਗ ਜਾਂਦੇ ਆ, ਵੱਡੇ ਬਾਹਰ ਗਏ ਵੇ ਨੇਗੇ। ਹਰ ਬਹੁਤ ਸੋਹਣਾ ਤੀਜਾ ਆਉਂਦਾ ਜਿੱਦਾਂ ਦਾ ਮੈਂ ਗਰਾਊਂਡ ਆਉਂਦਾ ਵੀ ਫਸਟ ਆਉਂਦੇ ਹੈਗੇ। ਵੀ ਮੇਰਾ ਮਾ ਮੇਰਾ ਨਾਮ ਬਹੁਤ ਬੱਚਿਆਂ ਨੇ, ਇਹਨਾਂ ਨੇ ਨਾਮ ਮੇਰਾ ਉੱਚਾ ਕੀਤਾ ਵੀ ਯਾਰ ਮੈਂ ਖਿਡਾਉਂਦਾ ਇਹਨਾਂ ਨੂੰ, ਵੀ ਮੈਨੂੰ ਵੀ ਸਕੂਨ ਮਿਲਦਾ ਵੀ ਮੇਰੇ ਖਿਡਾਏ ਹੋਏ ਬੱਚੇ ਬਹੁਤ ਤਰੱਕੀ 'ਤੇ ਚੱਲਦੇ ਆ।
ਠੀਕ ਹੈ ਜੀ। ਚਲੋ ਬਹੁਤ ਵਧੀਆ ਗੱਲ ਹੈ।
ਮੈਨੂੰ ਉਹਨਾਂ ਨੂੰ ਆਉਣ ਵਾਲੇ ਸਮੇਂ 'ਤੇ ਬਹੁਤ ਮਾਣ ਆ ਇਹ ਬੱਚਿਆਂ 'ਤੇ। ਕੱਲ੍ਹ ਅੱਜ ਮੈਨੂੰ ਨਵਾਂ ਬਾਈ ਵੀਰ ਮਿਲਿਆ ਸੀਗਾ ਇੱਥੇ, ਮੈਂ ਇਹਨਾਂ ਨੂੰ ਅਭਿਆਸ ਲਵਾਈ ਜਾਂਦਾ ਸੀ, ਉਹ ਆਪ ਆ ਕੇ ਸਾਨੂੰ ਕੱਲ੍ਹ ਨੂੰ ਉਹ ਟੂਰਨਾਮੈਂਟਾਂ 'ਤੇ ਆਪਣਾ ਦੇ ਕੇ ਜਾਣਗੇ ਆਪਣਾ ਪੋਸਟਰ। ਉਹ ਕਹਿੰਦੇ ਵੀ ਸਾਡੇ ਪਿੰਡ ਜ਼ਰੂਰ ਆਇਓ। ਮੇਰਾ ਵਾਹਣ ਮੰਡੀ ਕਲਾਂ ਪਿੰਡ ਹੈ, ਸਾਡਾ ਸਾਰਾ ਪਰਿਵਾਰ, ਮੈਂ ਆਪਦੇ ਇਹਨਾਂ ਨੂੰ ਆਪ ਬੱਚਿਆਂ ਨੂੰ ਨਾਲ ਲੈ ਕੇ ਜਾਊਂ, ਵੱਡਿਆਂ ਨੂੰ ਜੇ ਛੋਟਿਆਂ ਨੂੰ, ਜਿਹੜਾ ਵੀ ਕਿਸੇ ਜਾਣਾ ਚਾਹੁੰਦਾ, ਸਾਧਨ ਮੇਰੇ ਹੋਣਗੇ, ਮੈਂ ਫਰੀ ਲੈ ਕੇ ਜਾਣਾ ਉੱਥੇ ਮੰਡੀ ਕਲਾਂ।
ਠੀਕ ਹੈ ਜੀ।
ਹਾਂ।
ਬਹੁਤ ਬਹੁਤ ਧੰਨਵਾਦ ਬਾਈ ਜੀ ਦਾ, ਬਾਕੀ ਸਾਡੇ ਸਾਰੇ ਭਰਾਵਾਂ ਦਾ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।